Ô mọi người ăn cái lạc lên ăn cái lạc lên ăn cái lạc lên

Terima kasih telah menonton. ਜੋ ਨਾ ਨਸਤ ਗੋ ਸਭ ਤੋਂ ਪਹਿਲਾਂ ਦਤਾਰ ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਪਿਆਰ ਕਰੀ ਸਸ਼ੀਕਾਲ ਜਿੱਥੋਂ ਤੱਕ ਵੀ ਤੁਸੀਂ ਦੇਖ ਰਹੇ ਹੋ ਜਿੱਥੋਂ ਤੱਕ ਮੇਰੀ ਆਵਾਜ਼ ਆ ਰਹੀ ਹੈ ਹਾਂਜੀ ਬਿਲਕੁਲ ਜੀ ਮੈਂ ਅੱਜ ਇੱਥੇ ਦਰਵਾਸਾ ਮੱਥਾ ਟਿਕਣ ਆਇਆ ਸੀ ਔਰ ਮੈਂ ਰਸਤੇ 'ਚ ਵੀ ਸੋਚਦਾ ਹੁੰਦਾ ਸੀ ਮੈਂ ਕਿ ਜਿੰਨਾ ਚਿਰ ਜਦੋਂ ਤੁਸੀਂ ਇੰਡੀਆ ਆਉਂਦੇ ਨਾ ਮੈਂ ਸਪੈਸ਼ਲੀ ਜਦੋਂ ਮੈਂ ਜਦੋਂ ਇੰਡੀਆ ਆਉਂਦਾ ਤੇ ਮੈਨੂੰ ਉਹਨਾਂ ਚਿਰ ਯਕੀਨ ਜਿਆ ਨਹੀਂ ਹੁੰਦਾ ਮੈਂ ਇੰਡੀਆ ਆਇਆ ਜਿੰਨਾ ਚਿਰ ਮੈਂ ਦਰਵਾਸਾ ਬਣ ਕੇ ਮੱਥਾ ਨਾ ਟੇਕਿਆ ਉਹ ਨਜ਼ਰ ਤਸੱਲੀ ਜੇ ਨਹੀਂ ਹੁੰਦੀ ਹੈ ਨਾ ਤੇ ਇਤੋਂ ਮੱਥਾ ਟੇਕ ਕੇ ਫਿਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਕਿਹੜੇ ਆਏ ਹੋ ਸੋ ਫਿਰ ਖਿਆਲ ਚ ਸਾਰੇ ਐਨਆਰ ਇਸ ਦੀ ਸੇਮ ਹੀ ਰੂਹ ਹੈ ਕਿ ਜਦੋਂ ਵੀ ਆਉਣ ਕਦੋਂ ਉਹਨਾਂ ਦਾ ਪ੍ਰੋਗਰਾਮ ਬਣਦਾ ਤੇ ਕਦੋਂ ਆਣ ਕੇ ਤੇ ਦਰਵਾਸਾ ਬਣ ਕੇ ਦਰਸ਼ਨ ਕਰਨ ਸੋ ਮੈਂ ਅੱਜ ਕੋਈ ਗਾਣਾ ਗੀਤ ਜਾਂ ਫਿਲਮ ਜਾਂ ਕੋਈ ਪ੍ਰਮੋਟ ਕਰਨ ਨਹੀਂ ਆਇਆ ਮੈਂ ਕਲਾਕਾਰਾਂ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਆਪਾਂ ਨੂੰ ਜ਼ਰੂਰੀ ਨਹੀਂ ਹੈਗਾ ਕਿ ਅਸੀਂ ਕੋਈ ਗਾਣਾ ਜਾਂ ਫਿਲਮ ਪ੍ਰਮੋਟ ਕਰਨੀ ਆਈਏ ਵੈਸੇ ਵੀ ਜਦੋਂ ਆਉਣੇ ਇੱਕ ਸ਼ਰਧਾ ਤੇ ਸਤਿਕਾਰ ਦੇ ਨਾਲ ਇੱਥੇ ਆਣ ਕੇ ਨਿਮਰਤਾ ਦੇ ਨਾਲ ਮੱਥਾ ਟੇਕਣਾ ਚਾਹੀਦਾ ਔਰ ਕਾਲੀ ਨਹੀਂ ਕਰਨੀ ਚਾਹੀਦੀ ਇੰਦਾ ਨਹੀਂ ਹੈਗਾ ਕਿ ਚਾਰ ਬੰਦੇ ਨਾਲ ਤੁਸੀਂ ਸਿਕਿਉਰਿਟੀ ਦੇ ਲੈ ਕੇ ਆਓ ਜਾਂ ਹੋਰ ਤੁਸੀਂ ਸੰਗਤ ਨੂੰ ਪਰੇਔਰੇ ਕਰੋ ਕੋਈ ਇੱਥੇ ਤਾਂ ਸਾਨੂੰ ਕਿਸੇ ਤੋਂ ਕੋਈ ਖਤਰਾ ਨਹੀਂ ਸਾਨੂੰ ਇੱਥੇ ਬੜੀ ਨਿਮਰਤਾ ਔਰ ਸ਼ਰਦਾ ਦੇ ਸਤਿਕਾਰ ਨਾਲ ਆਉਣਾ ਮੈਂ ਤਾਂ ਜਦੋਂ ਪ੍ਰਕਰਮਾਂ 'ਚ ਜਾਣ ਤੋਂ ਪਹਿਲਾਂ ਪੈਰ ਤੋਂ ਲੈਨੇ ਤੇ ਉਹ ਮੈਨੂੰ ਤਾਂ ਲੱਗਦਾ ਕਿ ਬਸ ਇਦੋਂ ਪਾਰੀ ਦੁਨੀਆ ਹੈ ਨਹੀਂ ਸੋ ਮੈਂ ਬੜੀ ਸ਼ਰਧਾ ਤੇ ਸਰਕਾਰ ਨਾਲ ਜਿੱਥੇ ਮੱਥਾ ਟੇਕਿਆ ਅਸਲ ਵੇਖਿਆ ਜਾਂਦਾ ਕੋਈ ਵੀ ਕੋਈ ਫਿਲਮ ਕਾਸਟਿੰਗ ਆਉਂਦੀ ਤਾਂ ਆਪਣੇ ਨਾਲ ਸਪான்ਸਰ ਲੈ ਕੇ ਆਉਂਦੀ ਹੈ ਔਰ ਛੇਤੀ VIP ਕੀ ਤਜੰਦਾ ਉਹਨਾਂ ਨੂੰ ਵੀ ਛੇਤੀ ਛੇਤੀ ਨਿਕਲੀਏ ਇੱਥੋਂ ਕਿ ਕਿਵੇਂ ਲੱਗਦਾ ਕਿ ਨਿਮਰਤਾ ਦੇ ਨਾਲ ਜਿਵੇਂ ਆਮ ਸੰਗਤ ਦੇ ਰੂਪ ਚ ਆਉਣਾ ਚਾਹੀਦਾ ਹੈ ਆਉਣਾ ਹੀ ਇੱਦਾਂ ਚਾਹੀਦਾ ਉਹ ਮਤਲਬ ਆਪਾਂ ਤਾਂ ਬਾਬਾ ਜੀ ਦੇ ਘਰੇ ਆਉਣਾ ਆਪਾਂ ਉਹਨਾਂ ਦੇ ਦਰਸ਼ਨ ਕਰਨ ਆਉਣਾ ਸਾਨੂੰ ਲਾਈਨ ਚ ਲਾ ਕੇ ਜੋ ਆਊਗਾ ਸਰ ਲੋਕ ਸਾਡੇ ਲਈ ਲਾਈਨਾਂ ਲੈ ਕੇ ਲਾ ਕੇ ਸਾਡੇ ਸ਼ੋਅ ਦੇਖਣ ਆਉਂਦੇ ਆ ਤੇ ਅਸੀਂ ਮਹਾਰਾਜ ਨੂੰ ਜਦੋਂ ਮੈਨ ਜਾਣਦੇ ਫਿਰ ਬਹੁਤ ਸਾਨੂੰ ਵੀ ਸਤਕਾਰ ਤੇ ਸ਼ਰਧਾ ਦੇ ਰਲ ਲਾਈਨ ਚ ਖੜਾ ਹੋਣਾ ਚਾਹੀਦਾ ਬਾਕੀ ਅਸੀਂ ਸਾਨੂੰ ਲੋਕ ਦੇਖਣ ਆਉਂਦੇ ਆ ਤੁਸੀਂ ਮਹਾਰਾਜ ਦੇ ਦਰਸ਼ਨ ਕਰਨ ਆਏ ਆ ਤਾਂ ਫਿਰ ਵੀ ਆਈਪੀ ਉੱਥੇ ਨਹੀਂ ਲਾਈਨ ਚ ਖੜ ਕੇ ਬੜੀ ਸਾਦੂਦਾਰ ਤੇ ਸਤਕਾਰ ਦੇ ਨਾਲ ਮੱਥਾ ਟੇਕੋ ਕੋਈ ਕਾਲੀ ਨਾ ਕਰੋ ਜੇ ਤੁਸੀਂ ਆਉਂਦੇ ਆ ਅੱਛਾ ਤੁਸੀਂ ਪ੍ਰੈਸ ਵਾਲੇ ਮੁੰਡੇ ਸਾਰੇ ਜੁਨੀਵਾਰੀ ਵੀ ਜਦੋਂ ਆਉਂਦੇ ਆ ਮੈਂ ਤੁਹਾਨੂੰ ਵੀ ਜੇ ਦੜੀ ਗਮ ਨਹੀਂ ਮੇਰੇ ਕੋਲ ਟਾਈਮ ਨਹੀਂ ਹੈ ਮੇਰੇ ਕੋਲ ਨਹੀਂ ਟਾਈਮ ਹੈਗਾ ਤੁਸੀਂ ਵੀ ਇੱਕ ਆਪਣਾ ਕੰਮ ਕਰ ਰਹੇ ਆਪਣੀ ਜੌਬ ਨਿਭਾ ਰਹੇ ਤੁਹਾਨੂੰ ਵੀ ਪ੍ਰੋਪਰ ਟਾਈਮ ਦੇਣਾ ਚਾਹੀਦਾ ਆਰਟਿਸਟ ਨੂੰ ਤਾਂ ਕਿ ਤੁਸੀਂ ਵੀ ਸ਼ਵੇਰ ਦੇ ਇੰਨੇ ਟਾਈਮ ਦੇ ਇੱਥੇ ਖੜੇ ਹੋ ਕਿਉਂਕਿ ਡੇਢ ਦੋ ਘੰਟੇ ਟਾਈਮ ਲੱਗ ਜਾਂਦਾ ਮੱਥਾ ਟੇਕਣ ਦੇ ਲਈ ਸੋ ਮੈਂ ਤਾਂ ਹਮੇਸ਼ਾ ਇਹੀ ਗੱਲ ਕਰੂੰਗਾ ਕਿ ਜਦੋਂ ਵੀ ਤੁਸੀਂ ਆਉਨੇ ਆ ਟਾਈਮ ਕੱਢ ਕੇ ਆਓ ਸਤਿਕਾਰ ਦੇ ਨਾਲ ਆ ਇਸ ਘਰ ਦੇ ਵਿੱਚੋਂ ਕਦੇ ਵੀ ਕੋਈ ਖਾਲੀ ਨਹੀਂ ਜਾਂਦਾ ਸ਼ਰਧਾ ਤੇ ਸਤਿਕਾਰ ਨਾਲ ਜੋ ਵੀ ਹੈ ਨਹੀਂ ਸਰੋਤਿਆਂ ਲਈ ਨਵਾਂ ਕੀ ਲੈ ਕੇ ਆਏ ਹਾਂ ਬਿਲਕੁਲ ਮੈਂ ਪਹਿਲੀ ਗੱਲ ਦੱਸਾਂਗੇ ਨਵੇਂ ਸਾਲ 'ਚ ਮਤਲਬ ਅੱਜ 29 ਹੋਊਗੀ 30 ਹੋਊਗੀ ਅੱਜ ਐਂਡ ਜਨਵਰੀ ਹੋਈ ਅੱਲੇ ਤਾਂ ਨਵੇਂ ਸਾਲ 'ਚ ਮੈਂ ਪਹਿਲੀ ਵਾਰੀ ਇੰਡੀਆ ਆਇਆ ਹਾਂ ਸੋ ਵੈਸੇ ਵੀ ਜਦੋਂ ਆਉਣੇ ਉਦੋਂ ਵੀ ਮੱਥਾ ਟੇਕਦੇ ਪਰ ਨਵੇਂ ਸਾਲ ਦਾ ਸੀਗਾ ਮੇਰਾ ਕਿ ਸਿੱਧਾ ਜਾ ਕੇ ਬੋਲੋ ਦਰਵਾਸਾ ਮੱਥਾ ਟੇਕੀ ਉਥੋਂ ਕੋਟ ਆਸਰਾ ਲਈਏ ਬਾਬੇ ਦਾ ਸੋ ਨਵਾਂ ਗੀਤ ਜਿਹੜਾ ਜਿਹੜਾ ਰੈਡੀ ਹੈ ਤੇ ਉਹ ਅਸੀਂ ਹੁਣ ਮੈਂ ਅਗਲੀ ਵਾਰ ਜਦੋਂ ਆਵਾਂਗਾ ਅਸੀਂ ਮਾਰਚ ਦੇ ਐਂਡ ਸਾਖੀ ਤੋਂ ਪਹਿਲਾਂ ਪਹਿਲਾਂ ਅਸੀਂ ਉਹਨੂੰ ਕਰਾਂਗੇ ਬਾਕੀ ਸਾਡੀ ਜਿਹੜੀ ਫਿਲਮ ਹੈ ਲੇਖ ਉਹ ਵੀ ਰੈਡੀ ਹੈ ਉਹ ਕੁਛ ਕਰਨਾ ਕਰਕੇ ਸੀ ਉਹ ਪਿਛਲੇ ਸਾਲ ਕਰ ਨਹੀਂ ਸਕੇ ਤੇ ਹੁਣ ਉਹਨੂੰ ਵੀ ਵਿਸਾਖੀ ਤੱਕ ਸੀ ਉਹਨੂੰ ਰਿਲੀਜ਼ ਕਰਾਂਗੇ ਪੰਜਾਬੀ ਸਿਨੇਮਾ ਉਚਾਈਆਂ ਦੇ ਜਿੰਸ ਦਾ ਕਿਸਮਾ ਬਹੁਤ ਵਧੀਆ ਕਰ ਲਿਆ ਸੀ ਸਾਡੀ ਪੰਜਾਬੀ ਲਈ ਕੋਈ ਵੀ ਜਿਹੜਾ ਵੀ ਕੁਝ ਕੁਝ ਵੀ ਕੋਈ ਕਰਦਾ ਸਾਨੂੰ ਬਹੁਤ ਚੰਗਾ ਲੱਗਦਾ ਹੈ ਔਰ ਉਹਦੀ ਸਪੋਰਟ ਕਰਨੀ ਚਾਹੀਦੀ ਆ ਤੁਸੀਂ ਸਾਰੇ মিডিਏ ਨੂੰ ਔਰ ਜਿੰਨੇ ਵੀ ਸਰੋਤੇ ਸੁਣ ਰਹੇ ਆ ਦਰਸ਼ਕ ਦੇਖ ਰਹੇ ਆ ਜਦੋਂ ਕੋਈ ਕਿਸੇ ਦਾ ਗੀਤ ਆਉਂਦਾ ਜਾਂ ਜਦੋਂ ਕੋਈ ਗੀਤ ਗੀਤ ਕੋਈ ਹਿੱਟ ਹੁੰਦਾ ਤੇ ਉਹ ਚੰਗਾ ਗੀਤ ਸੁਣੋ ਚੰਗੀ ਗਾਇਕੀ ਨੂੰ ਪਿਆਰ ਦਿਓ ਚੰਗੀਆਂ ਫਿਲਮਾਂ ਨੂੰ ਪਿਆਰ ਦਿਓ ਜਦੋਂ ਕੋਈ ਫਿਲਮ ਚੰਗੀ ਹਟਉਂਦੀ ਉਹਦੇ ਵਰਗੇ 10 ਫਿਲਮਾਂ ਹੋਰ ਬੰਦੇ ਪ੍ਰੋਡੂਸਰ ਖੜੇ ਹੁੰਦੇ ਆ ਕਿ ਯਾਰ ਇਦਾਂ ਦੀ ਫਿਲਮ ਬਣਾਉਣੀ ਚਾਹੀਦੀ ਹੈ ਸੋ ਸਾਨੂੰ ਸਾਰਿਆਂ ਨੂੰ ਰਲ ਕੇ ਸਪੋਰਟ ਕਰਨੀ ਚਾਹੀਦੀ ਔਰ ਵੱਧ ਤੋਂ ਵੱਧ ਅਸੀਂ ਚਾਹੁੰਦੇ ਆ ਕਿ ਪੰਜਾਬੀ ਮਾਮ ਬੋਲੀ ਦੀ ਜਿੱਥੋਂ ਤੱਕ ਵੀ